ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Harjot Kaur ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਸਭ ਤੋਂ ਪਹਿਲਾਂ ਗੱਲ ਕਰ ਲਈਏ, 15 ਅਕਤੂਬਰ ਨੂੰ ਸੁਪਰੀਮ ਕੋਰਟ ਦੇ ਵਿੱਚ ਇੱਕ ਵਾਰ ਫਿਰ ਬਲਵੰਤ ਸਿੰਘ ਰਾਜੋਆਣਾ ਮਾਮਲੇ ਤੇ ਸੁਣਵਾਈ ਹੋਣ ਜਾ ਰਹੀ ਹੈ ਤੇ ਅੱਜ ਹਰਜਿੰਦਰ ਸਿੰਘ ਧਾਮੀ ਬਲਵੰਤ ਸਿੰਘ ਰਾਜੋਆਣਾ ਦੇ ਨਾਲ ਮੁਲਾਕਾਤ ਵੀ ਕਰ ਸਕਦੇ ਨੇ। ਸੋ ਹੁਣ ਜੋ ਸਥਿਤੀਆਂ ਬਣੀਆਂ ਹੋਈਆਂ ਨੇ ਬਲਵੰਤ ਸਿੰਘ ਰਾਜੋਆਣਾ ਮਾਮਲੇ ਨੂੰ ਲੈ ਕੇ, ਜ਼ਰੂਰ ਤਾਜ਼ਾ ਸਥਿਤੀਆਂ, ਤਾਜ਼ਾ ਅਪਡੇਟ ਜ਼ਰੂਰ ਸਾਂਝੇ ਕਰਿਓ।
ਦੇਖੋ, ਪਿਛਲੀ ਸੁਣਵਾਈ ਵੇਲੇ ਸੁਪਰੀਮ ਕੋਰਟ ਨੇ ਅਗਲੀ ਡੇਟ ਪਾ ਦਿੱਤੀ ਸੀ 15 ਅਕਤੂਬਰ ਔਰ ਦੇਸ਼ ਦੀ ਸਰਕਾਰ ਤੋਂ ਜਵਾਬ ਮੰਗਿਆ ਸੀ ਕਿ ਹਲੇ ਤੱਕ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ। ਸੁਪਰੀਮ ਕੋਰਟ ਨੇ ਕਦੇ ਵੀ ਫਾਂਸੀ ਤੇ ਰੋਕ ਨਹੀਂ ਲਾਈ। ਲਾਅ ਪੁਆਇੰਟ ਤੇ ਸੁਪਰੀਮ ਕੋਰਟ ਦੇ ਵਿੱਚ ਬਹਿਸ, ਡਿਸਕਸ਼ਨ ਚੱਲ ਰਹੀ ਹੈ ਔਰ ਜਿਹੜੀ ਗੱਲ ਗੌਰ ਦੇਣ ਵਾਲੀ ਹੈ, ਲਗਾਤਾਰ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਦੇ ਵਿੱਚ ਇਹ ਮੰਗ ਕੀਤੀ ਜਾ ਰਹੀ ਸੀ ਕਿ ਜਿਹੜੀ ਮਰਸੀ ਪਟੀਸ਼ਨ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 2012 ਦੇ ਵਿੱਚ ਇਹ ਮਰਸੀ ਪਟੀਸ਼ਨ ਲਾਈ ਸੀ, ਜਦੋਂ ਮੁਲਕ 'ਚ ਸਰਕਾਰ ਕਾਂਗਰਸ party ਦੀ ਸੀ, ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ। ਉਸ ਵੇਲੇ ਪ੍ਰਕਾਸ਼ ਸਿੰਘ ਬਾਦਲ, Sukhbir singh ਬਾਦਲ punjab 'ਚ ਸਰਕਾਰ ਸੀ, ਇਹਨਾਂ ਨੇ ਬੈਕ ਕੀਤਾ ਸੀ SGPC ਨੂੰ। SGPC ਨੇ ਮਰਸੀ ਪਟੀਸ਼ਨ ਲਾਈ ਸੀ। ਹੁਣ ਜਿਹੜੀ ਨਵੀਂ ਪਟੀਸ਼ਨ ਲੱਗੀ ਸੀ, ਮੁਕੁਲ ਰੋਹਤਗੀ ਬਹੁਤ ਵੱਡੇ ਵਕੀਲ ਨੇ, ਉਹ ਪੇਸ਼ ਹੋਏ। ਸੁਪਰੀਮ ਕੋਰਟ 'ਚ ਪਟੀਸ਼ਨ ਇਹ ਗਈ ਸੀ ਕਿ ਜਿਹੜੀ ਮਰਸੀ ਪਟੀਸ਼ਨ ਹੈ, ਜਿਹੜੀ ਰਹਿਮ ਦੀ ਅਪੀਲ ਹੈ, ਉਹਦੇ ਤੇ ਫੈਸਲਾ ਨਹੀਂ ਹੋ ਰਿਹਾ। 29 ਸਾਲ ਹੋ ਗਏ ਨੇ ਬਲਵੰਤ ਸਿੰਘ ਰਾਜੋਆਣਾ ਨੂੰ ਜੇਲ੍ਹ ਦੇ ਵਿੱਚ ਔਰ 15 ਸਾਲ ਹੋ ਗਏ ਨੇ ਫਾਂਸੀ ਦਾ ਇੰਤਜ਼ਾਰ ਕਰਦੇ, ਤੇ ਮਰਸੀ ਪਟੀਸ਼ਨ ਤੇ ਫੈਸਲੇ ਤੇ ਦੇਰੀ ਕਿਉਂ? ਰਹਿਮ ਦੀ ਜਿਹੜੀ ਪਟੀਸ਼ਨ ਹੈ ਉਹਦੇ ਤੇ ਫੈਸਲਾ ਕਿਉਂ ਨਹੀਂ ਕਰ ਰਿਹਾ ਕੇਂਦਰ ਜਾਂ ਦੇਸ਼ ਦੇ ਰਾਸ਼ਟਰਪਤੀ? ਇਹ ਸੁਪਰੀਮ ਕੋਰਟ 'ਚ ਇਹ ਕੇਸ ਗਿਆ ਸੀ, ਇਹਦੇ ਤੇ ਹੁਣ ਸੁਣਵਾਈ ਹੋ ਰਹੀ ਸੀ। ਬਲਵੰਤ ਸਿੰਘ ਰਾਜੋਆਣਾ ਕਈ ਵਾਰੀ ਨਾਰਾਜ਼ ਹੋ ਕੇ ਕਹਿ ਚੁੱਕੇ ਨੇ ਕਿ ਮੇਰੀ ਜਿਹੜੀ ਰਹਿਮ ਦੀ ਪਟੀਸ਼ਨ ਪਾਈ ਹੋਈ ਹੈ SGPC ਵੱਲੋਂ, ਉਹਨੂੰ ਵਾਪਸ ਲਿਆ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਮੇਂ-ਸਮੇਂ ਤੇ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਵੀ ਜਾਂਦੇ ਨੇ। ਨਾਰਾਜ਼ ਹੋ ਕੇ ਬਲਵੰਤ ਸਿੰਘ ਰਾਜੋਆਣਾ ਨੇ ਭੁੱਖ ਹੜਤਾਲ ਕਰਤੀ ਸੀ ਕਿ ਮੇਰੀ ਰਹਿਮ ਦੀ ਪਟੀਸ਼ਨ ਵਾਪਸ ਲਓ ਤੇ ਮੇਰਾ ਫੈਸਲਾ ਕਰੋ। ਉਹ ਮਾਫੀ ਨਹੀਂ ਮੰਗ ਰਹੇ, ਉਹ ਕਹਿੰਦੇ ਮੈਨੂੰ ਦੇਸ਼ ਦੇ ਸੰਵਿਧਾਨ, ਅਦਾਲਤਾਂ ਤੇ ਭਰੋਸਾ ਨਹੀਂ ਹੈ। ਜੋ ਕੁਝ ਹੋਇਆ ਸੀ ਬੇਅੰਤ ਸਿੰਘ ਮਾਮਲੇ 'ਚ, ਬੇਅੰਤ ਸਿੰਘ ਕਾਂਡ 'ਚ, ਉਹ ਉਹਨਾਂ ਸਾਰੀਆਂ ਗੱਲਾਂ ਦੀ ਜ਼ਿੰਮੇਵਾਰੀ ਲੈਂਦੇ ਰਹੇ ਨੇ ਅਦਾਲਤ ਦੇ ਵਿੱਚ, ਨਾ ਉਹਨਾਂ ਨੇ ਵਕੀਲ ਰੱਖ ਕੇ ਆਪਣਾ ਡਿਫੈਂਸ ਕੀਤਾ। ਹੁਣ ਬਲਵੰਤ ਸਿੰਘ ਰਾਜੋਆਣਾ ਦਾ ਆਪਣਾ ਸਟੈਂਡ ਹੈ। ਜਦੋਂ 2012 ਚ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨਹੀਂ ਹੋਈ, ਉਹਦੇ ਤੇ ਸਟੇ ਹੋਇਆ, ਬਲਵੰਤ ਸਿੰਘ ਰਾਜੋਆਣਾ ਨੇ ਖੁਸ਼ੀ ਨਹੀਂ ਮਨਾਈ। ਉਹ ਕਹਿੰਦਾ ਅਗਰ ਮੈਂ ਖੁਸ਼ੀ ਜਾਂ ਤਸੱਲੀ ਪ੍ਰਗਟ ਕਰੂੰਗਾ ਤੇ ਇਹ ਮੰਨਿਆ ਜਾਏਗਾ ਕਿ ਮੈਂ ਜਿਹੜਾ ਮੇਰਾ ਸਟੈਂਡ ਹੈ ਉਹ ਕਮਜ਼ੋਰ ਪੈ ਗਿਆ। ਉਹ ਕਹਿੰਦਾ ਮੈਂ ਜੋ ਉਦੋਂ ਕੀਤਾ ਨੈਤਿਕਤਾ ਦੇ ਆਧਾਰ ਤੇ, 84 ਕਤਲੇਆਮ ਦੇ, 84 ਕਤਲੇਆਮ ਚ ਇਨਸਾਫ ਨਹੀਂ ਮਿਲਿਆ, ਆਪਰੇਸ਼ਨ ਬਲੂ ਸਟਾਰ, ਇਹਨਾਂ ਸਾਰੀਆਂ ਗੱਲਾਂ ਕਰਕੇ ਮੈਂ ਜੋ ਕੁਝ ਕੀਤਾ, ਬਲਵੰਤ ਸਿੰਘ ਰਾਜੋਆਣਾ ਕਹਿੰਦਾ ਮੈਂ ਉਹਦੀ ਜ਼ਿੰਮੇਵਾਰੀ ਲੈਣਾ। ਉਹ ਆਪਣੇ ਸਟੈਂਡ ਤੇ ਕਾਇਮ ਹੈ। ਪਾਰਲੀਮੈਂਟ ਚ ਅਮਿਤ ਸ਼ਾਹ ਉਹਨਾਂ ਨੇ ਕਿਹਾ ਸੀ ਕਿ ਅਗਰ ਬਲਵੰਤ ਸਿੰਘ ਰਾਜੋਆਣਾ ਬਿਨਾਂ ਨਾਂ ਲਏ ਮਾਫੀ ਨਹੀਂ ਮੰਗਦਾ, ਉਹਨੂੰ ਭਰੋਸਾ ਨਹੀਂ ਹੈ ਨਿਆਂ ਵਿਵਸਥਾ 'ਚ, ਕਾਨੂੰਨ ਵਿਵਸਥਾ 'ਚ, ਤੇ ਕਿਵੇਂ ਛੱਡਿਆ ਜਾ ਸਕਦਾ ਹੈ? ਪਰ ਹੁਣ ਸੁਪਰੀਮ ਕੋਰਟ 'ਚ 15 ਤਰੀਕ ਨੂੰ ਕੱਲ ਅਗਰ ਸੁਣਵਾਈ ਹੁੰਦੀ ਹੈ, ਕਿਉਂਕਿ ਕੱਲ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਮੀਟਿੰਗ ਸੱਦੀ ਇੱਕ, ਉਹ 'ਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਇਹ ਦਾਅਵਾ ਕੀਤਾ ਕਿ 15 ਤਰੀਕ ਲਈ ਸੁਪਰੀਮ ਕੋਰਟ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦੀ ਸੁਣਵਾਈ ਦਾ ਕੇਸ ਲਿਸਟਡ ਨਹੀਂ ਹੈ। ਪਰ ਕਿਉਂਕਿ ਉਹ ਸੁਪਰੀਮ ਕੋਰਟ ਹੈ, ਸੁਪਰੀਮ ਕੋਰਟ ਜਦੋਂ ਮਰਜ਼ੀ ਕਿਸੇ ਕੇਸ ਨੂੰ ਸੁਣ ਵੀ ਸਕਦੀ ਹੈ ਅਗਰ ਉਹ ਲਿਸਟਡ ਨਹੀਂ ਹੈ। ਇਸ ਕਰਕੇ ਕਿਉਂਕਿ ਪਿਛਲੀ ਵਾਰੀ ਡੇਟ 15 ਅਕਤੂਬਰ ਪਾਈ ਸੀ, ਅਸੀਂ ਇਹ ਮੰਨ ਕੇ ਚੱਲ ਰਹੇ ਹਾਂ ਕਿ 15 ਅਕਤੂਬਰ ਨੂੰ ਸੁਣਵਾਈ ਹੋਏਗੀ, ਅਨਲੈਸ ਔਰ ਅੰਟਿਲ ਉਹਦੀ ਡੇਟ ਅੱਗੇ ਨਹੀਂ ਵਧਾ ਦਿੱਤੀ ਜਾਂਦੀ ਜਾਂ ਕੇਸ ਨੂੰ ਅੱਗੇ ਸ਼ਿਫਟ ਨਹੀਂ ਕਰ ਦਿੱਤਾ ਜਾਂਦਾ। ਹੁਣ ਕੀ ਸਰਕਾਰ ਨੇ ਹੁਣ ਤੱਕ ਜਵਾਬ ਦੇ ਦਿੱਤਾ ਜਾਂ ਸਰਕਾਰ ਸੁਣਵਾਈ ਦੇ ਵੇਲੇ ਆਪਣਾ ਜਵਾਬ ਸੌਂਪੇਗੀ? ਅਗਰ ਸਰਕਾਰ ਸੁਣਵਾਈ ਵੇਲੇ ਆਪਣਾ ਜਵਾਬ ਸੌਂਪੇਗੀ, ਸਰਕਾਰ ਦਾ ਜਵਾਬ ਕੀ ਹੋਏਗਾ? ਇਹ ਬਹੁਤ ਦਿਲਚਸਪ ਹੈ। ਦੇਖੋ, ਕਦੇ ਨਾ ਕਦੇ ਤਾਂ ਬਲਵੰਤ ਸਿੰਘ ਰਾਜੋਆਣਾ ਦੇ ਕੇਸ ਤੇ ਫੈਸਲਾ ਹੋਣਾ ਹੈ। ਇਹ ਵਕੀਲ ਬਾਰ-ਬਾਰ ਆਪਣੀਆਂ ਪਟੀਸ਼ਨਾਂ 'ਚ ਕਹਿੰਦੇ ਨੇ ਔਰ ਸੁਪਰੀਮ ਕੋਰਟ ਕਈ ਵਾਰੀ ਕੇਂਦਰ ਸਰਕਾਰ ਨੂੰ ਕਹਿ ਚੁੱਕੀ ਹੈ ਵੀ ਤੁਸੀਂ ਫੈਸਲਾ ਨਿਬੇੜੋ, ਕੀ ਕਰਨਾ ਚਾਹੁੰਦੇ ਹੋ, ਨਹੀਂ ਤਾਂ ਫਿਰ ਅਸੀਂ ਫੈਸਲਾ ਕਰ ਦਾਂਗੇ। ਹੁਣ ਇੱਕ ਵਾਰੀ ਫੇਰ ਨਵੀਂ ਪਟੀਸ਼ਨ ਆਈ ਹੈ ਵੀ ਮਰਸੀ ਪਟੀਸ਼ਨ ਤੇ ਫੈਸਲਾ ਕਿਉਂ ਨਹੀਂ, ਤੇ ਹੁਣ ਸੁਪਰੀਮ ਕੋਰਟ ਫੈਸਲੇ ਦੇ ਨੇੜੇ ਹੈ। 15 ਅਕਤੂਬਰ ਨੂੰ ਅਗਰ ਸੁਣਵਾਈ ਹੋਗੀ ਕੱਲ ਜਾਂ ਅਗਰ 2-4 ਦਿਨ ਬਾਅਦ ਵੀ ਹੋਗੀ, ਕੇਂਦਰ ਸਰਕਾਰ ਨੇ ਆਪਣਾ ਆਖਰੀ ਫੈਸਲਾ ਅਦਾਲਤ ਨੂੰ ਦੇਣਾ ਹੈ ਕਿ ਅਸੀਂ ਕੀ ਚਾਹੁੰਦੇ ਹਾਂ। ਕੀ ਕੇਂਦਰ ਸਰਕਾਰ ਇਹ ਦਊਗੀ ਵੀ ਅਸੀਂ ਚਾਹੁੰਦੇ ਹਾਂ ਕਿ ਫਾਂਸੀ ਦੀ ਸਜ਼ਾ ਉਮਰ ਕੈਦ 'ਚ ਬਦਲ ਦਿੱਤੀ ਜਾਵੇ, ਜਾਂ ਸੁਪਰੀਮ ਕੋਰਟ ਨੂੰ ਕੇਂਦਰ ਸਰਕਾਰ ਇਹ ਕਹੇਗੀ ਕਿ ਅਸੀਂ ਉਹਦੀ ਜਿਹੜੀ ਰਹਿਮ ਦੀ ਪਟੀਸ਼ਨ ਹੈ ਉਹਨੂੰ ਖਾਰਜ ਕਰਦੇ ਹਾਂ, ਕਿਉਂਕਿ ਗ੍ਰਹਿ ਮੰਤਰਾਲੇ ਨੇ ਰਾਸ਼ਟਰਪਤੀ ਨੂੰ ਇਹ ਰਿਪੋਰਟ ਭੇਜਣੀ ਹੁੰਦੀ ਹੈ। ਸੋ ਬੜੀਆਂ ਪੇਚੀਦਾ ਸਥਿਤੀਆਂ ਦੇ ਵਿੱਚ ਇਹ ਕੇਸ ਹੈ ਔਰ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਹੈ, ਸੁਪਰੀਮ ਕੋਰਟ ਵੀ ਉਹਨੂੰ ਉਮਰ ਕੈਦ 'ਚ ਬਦਲ ਸਕਦੀ ਹੈ ਅਗਰ ਸਰਕਾਰ ਲਾ ਐਂਡ ਆਰਡਰ ਦਾ ਹਵਾਲਾ ਦੇ ਕੇ, ਕਿਉਂਕਿ ਸਵਾਲ ਇਹ ਪੁੱਛਿਆ ਗਿਆ ਸੀ ਕਿ ਅੱਜ ਤੱਕ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ। ਉਹਦੇ ਪਿੱਛੇ ਦੋ ਤਿੰਨ ਕਾਰਨ ਦਿੱਤੇ ਜਾਣਗੇ ਕਿ 2012 ਚ ਜਦੋਂ ਫਾਂਸੀ ਦੇਣੀ ਸੀ ਉਦੋਂ ਪੰਜਾਬ 'ਚ ਕੀ ਹਾਲਾਤ ਬਣੇ, ਲਾ ਐਂਡ ਆਰਡਰ ਦੀ ਸਥਿਤੀ ਖੜੀ ਹੋ ਗਈ ਤੇ ਉਸ ਤੋਂ ਬਾਅਦ ਪਟੀਸ਼ਨ ਆ ਗਈ ਤੇ ਜਦੋਂ ਰਾਸ਼ਟਰਪਤੀ ਕੋਲੇ ਪਟੀਸ਼ਨ ਆ ਗਈ ਤੇ ਫਿਰ ਫਾਂਸੀ ਸਟੇ ਹੋ ਗਈ। ਤੇ ਕੇਂਦਰ ਸਰਕਾਰ ਨੇ ਜੋ ਜਵਾਬ ਦੇਣਾ ਹੈ ਉਹਦੇ ਆਧਾਰ ਤੇ ਸੁਪਰੀਮ ਕੋਰਟ ਨੇ ਫੈਸਲਾ ਕਰਨਾ ਹੈ। ਉਂਝ ਮੈਨੂੰ ਇਹ ਲੱਗਦਾ ਕਿ ਸੁਪਰੀਮ ਕੋਰਟ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਉਮਰ ਕੈਦ 'ਚ ਤਬਦੀਲ ਕਰ ਸਕਦੀ ਹੈ, ਪਰ ਪ੍ਰੋਫੈਸਰ ਭੁੱਲਰ, ਹਲੇ ਤੱਕ ਫਾਂਸੀ ਦੀ ਸਜ਼ਾ ਪ੍ਰੋਫੈਸਰ ਭੁੱਲਰ ਦੀ ਉਮਰ ਕੈਦ 'ਚ ਤਬਦੀਲ ਹੋਈ ਹੈ, ਪਰ ਅੱਜ ਤੱਕ ਪ੍ਰੋਫੈਸਰ ਭੁੱਲਰ ਦੀ ਵੀ ਰਿਹਾਈ ਨਹੀਂ ਹੋਈ। ਉਹ ਇੱਕ ਵੱਖਰੀ ਜਦੋਜਹਿਦ ਚੱਲ ਰਹੀ ਹੈ। ਜਿਹੜਾ ਸੈਂਟੈਂਸ ਰਿਵਿਊ ਬੋਰਡ ਹੁੰਦਾ ਹੈ, ਉਹਦੇ ਕੋਲੇ ਸਾਰਾ ਕੁਝ ਜਾਂਦਾ ਹੈ ਕਿ ਕਿਵੇਂ ਫੈਸਲਾ ਕੀਤਾ ਜਾਣਾ ਹੈ, ਕਿਵੇਂ ਨਹੀਂ। ਅਰਵਿੰਦ ਕੇਜਰੀਵਾਲ ਦੀ ਦਿੱਲੀ 'ਚ ਜਦੋਂ ਸਰਕਾਰ ਸੀ, ਉਦੋਂ ਵੀ ਇਹ ਗੱਲਾਂ ਸੈਂਟੈਂਸ ਰਿਵਿਊ ਬੋਰਡ ਕੋਲੇ ਗਈਆਂ ਸੀ ਦਿੱਲੀ ਦੇ, ਉਦੋਂ ਨਹੀਂ ਰਿਹਾਈ ਕੀਤੀ ਗਈ ਬਲਵੰਤ ਸਿੰਘ ਰਾਜੋਆਣਾ, ਪ੍ਰੋਫੈਸਰ ਭੁੱਲਰ ਦੀ, ਦਵਿੰਦਰਪਾਲ ਸਿੰਘ ਭੁੱਲਰ ਦੀ। ਸੋ ਹੁਣ ਸੁਪਰੀਮ ਕੋਰਟ ਚਾਹੇ ਤੇ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕਰ ਸਕਦੀ ਹੈ ਔਰ ਤਾਂ ਉਮਰ ਉਮਰ ਕੈਦ ਇਸ ਤਰੀਕੇ ਦਾ ਫੈਸਲਾ ਵੀ ਦਿੱਤਾ ਜਾ ਸਕਦਾ ਹੈ, ਕਿਉਂਕਿ ਇੱਕ ਕਾਨੂੰਨੀ ਅੜਚਣ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੇ ਮਾਫੀ ਨਹੀਂ ਮੰਗੀ ਖੁਦ, ਉਹਦੇ ਵੱਲੋਂ SGPC ਨੇ ਮਾਫੀ ਮੰਗੀ ਹੈ। ਬਲਵੰਤ ਸਿੰਘ ਰਾਜੋਆਣਾ ਆਪਣੇ ਸਟੈਂਡ ਤੇ ਕਾਇਮ ਹੈ ਕਿ ਜੋ ਕੁਝ ਕੀਤਾ, ਉਹ ਕਹਿੰਦੇ ਮੈਂ ਆਪਣੀ ਕੌਮ ਲਈ ਕੀਤਾ, ਜੋ ਮੈਨੂੰ ਠੀਕ ਲੱਗਿਆ ਕੀਤਾ। ਸੋ ਇਸ ਕਰਕੇ 15 ਅਕਤੂਬਰ ਨੂੰ ਅਗਰ ਸੁਣਵਾਈ ਹੁੰਦੀ ਹੈ ਤੇ ਅਹਿਮ ਫੈਸਲਾ ਬਲਵੰਤ ਸਿੰਘ ਰਾਜੋਆਣਾ ਤੇ ਆਏਗਾ। ਫਾਂਸੀ ਦੀ ਸੰਭਾਵਨਾ ਮੈਨੂੰ ਵੀ ਬਹੁਤ ਘੱਟ ਲੱਗਦੀ ਹੈ, ਕਿਉਂਕਿ ਅਗਰ ਕੋਈ ਵਿਅਕਤੀ 29 ਸਾਲ ਜੇਲ੍ਹ 'ਚ ਕੱਟ ਚੁੱਕਿਆ, 15 ਸਾਲ ਫਾਂਸੀ ਦੀ ਚੱਕੀ 'ਚ ਕੱਟ ਚੁੱਕਿਆ, ਤੇ ਫਿਰ ਜਿਹੜੀਆਂ ਮਨੁੱਖੀ ਅਧਿਕਾਰਾਂ ਦੀਆਂ ਗੱਲਾਂ ਨੇ, ਉਹ ਜ਼ਰੂਰ ਸਾਨੂੰ ਸੋਚਣੀਆਂ ਬਣਦੀਆਂ।
ਜੀ, ਬਿਲਕੁਲ। ਸੋ ਡੱਲਾ ਜੀ, 15 ਅਕਤੂਬਰ ਕਾਫੀ ਖਾਸ ਜ਼ਰੂਰ ਰਹਿਣ ਵਾਲੀ ਹੈ। ਇਸ ਦੇ ਨਾਲ ਹੀ ਇੱਕ ਹੋਰ ਤਰੀਕ ਬੜੀ ਖਾਸ ਰਹਿਣ ਵਾਲੀ ਹੈ, 3 ਨਵੰਬਰ, ਕਿਉਂਕਿ 3 ਨਵੰਬਰ ਨੂੰ ਜੋ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦੀ ਚੋਣ ਜੋ ਹੈ ਹੋਣ ਜਾ ਰਹੀ ਹੈ। ਸੋ ਇਹ ਸਥਿਤੀਆਂ ਨੂੰ ਵੇਖਦੇ ਹੋਏ ਅਸੀਂ ਪੰਜਾਬ ਦੀ panthak ਪੋਲਿਟਿਕਸ ਵਿੱਚ ਵੱਡੇ ਫੇਰਬਦਲ ਜ਼ਰੂਰ ਦੇਖ ਸਕਦੇ ਹਾਂ ਆਉਂਦੇ ਸਮੇਂ ਦੇ ਵਿੱਚ। ਸੋ ਸਭ ਤੋਂ ਪਹਿਲਾਂ ਇਸੇ ਦੇ ਉੱਪਰ ਆਪਾਂ ਅਗਰ ਗੱਲ ਸਾਂਝੀ ਕਰੀਏ ਤਾਂ ਪਿਛਲੀ ਵਾਰ ਜੋ ਸਥਿਤੀ ਰਹੀਆਂ SGPC ਚੋਣਾਂ ਨੂੰ ਲੈ ਕੇ, ਬੀਬੀ ਜਗੀਰ ਕੌਰ ਹਾਰ ਗਏ ਸੀਗੇ, ਇਸ ਵਾਰ ਕਿਸ ਤਰ੍ਹਾਂ ਦੀ ਸਥਿਤੀਆਂ ਬਣ ਸਕਦੀਆਂ ਨੇ, ਇਸ ਉੱਪਰ ਵਿਸ਼ਲੇਸ਼ਣ ਸਾਂਝਾ ਕਰਿਓ, ਕਿਉਂਕਿ ਕਈ ਸਵਾਲ ਜੋ ਹੈ ਜ਼ਰੂਰ ਖੜੇ ਹੋ ਰਹੇ ਨੇ ਕਿ ਕੀ ਇਸ ਵਾਰ ਫੇਰ ਬੀਬੀ ਜਗੀਰ ਕੌਰ ਜਿਹੜੇ ਨੇ ਹਰਜਿੰਦਰ ਸਿੰਘ ਧਾਮੀ ਜਾਂ Sukhbir singh ਬਾਦਲ ਦੇ ਧੜੇ ਸਾਹਮਣੇ ਖੜੇ ਹੋਣਗੇ ਜਾਂ ਨਹੀਂ, ਜਾਂ ਫਿਰ ਇਸ ਵਾਰ ਦੋਨੋਂ ਪਾਸਿਓਂ ਪ੍ਰਧਾਨਗੀ ਦੇ ਚਿਹਰੇ ਬਦਲ ਦਿੱਤੇ ਜਾਣਗੇ, ਕਿ ਹਰਜਿੰਦਰ ਸਿੰਘ ਧਾਮੀ ਦੀ ਜਗ੍ਹਾ ਕਿਸੇ ਨਵੇਂ ਚਿਹਰੇ ਨੂੰ ਚੋਣ ਲੜਨ ਦੇ ਲਈ ਅੱਗੇ ਕੀਤਾ ਜਾਏਗਾ Sukhbir singh ਬਾਦਲ ਦੇ ਧੜੇ ਵੱਲੋਂ, ਜਾਂ ਦੂਜੇ ਪਾਸਿਓਂ ਵੀ ਸਵਾਲ ਹੈ ਕਿ ਹੁਣ ਕੌਣ ਚੋਣ ਲੜੇਗਾ, ਜਦੋਂ ਅੱਜ ਦੀ ਸਥਿਤੀ ਵਿੱਚ ਅਸੀਂ ਦੇਖਦੇ ਹਾਂ ਪੁਨਰ ਸੁਰਜੀਤ ਅਕਾਲੀ ਦਲ ਵੀ ਅੱਗੇ ਦਿਖ ਰਿਹਾ ਹੈ ਪੰਜਾਬ ਦੀ ਸਿਆਸਤ ਵਿੱਚ, ਪੰਥਕ ਸਿਆਸਤ ਦੇ ਵਿੱਚ ਵੀ। ਸੋ ਕੁੱਲ ਮਿਲਾ ਕੇ ਜੋ ਸਥਿਤੀਆਂ ਡੱਲਾ ਜੀ ਹੁਣ ਬਣ ਰਹੀਆਂ ਨੇ SGPC ਚੋਣਾਂ ਨੂੰ ਲੈ ਕੇ, ਕੀ SGPC member ਜਿਹੜੇ ਉਹ ਚੈਲੰਜ ਬਣਨਗੇ Sukhbir singh ਬਾਦਲ ਧੜੇ ਦੇ ਲਈ, ਜਾਂ ਫਿਰ ਹਰਜਿੰਦਰ ਸਿੰਘ ਧਾਮੀ ਹੀ ਜਿੱਤਣਗੇ, ਜਾਂ ਵੱਡੇ ਉਲਟਫੇਰ ਹੋ ਸਕਦੇ ਨੇ? ਸਥਿਤੀਆਂ ਕੀ ਕਹਿ ਰਹੀਆਂ ਨੇ, ਇਸ ਉੱਪਰ ਵੀ ਜ਼ਰੂਰ ਗੱਲ ਸਾਂਝੀ ਕਰਿਓ।
ਦੇਖੋ, ਇਹ ਸਵਾਲ ਬੜਾ ਅਹਿਮ ਹੈ ਅੱਜ ਦੀਆਂ ਸਥਿਤੀਆਂ ਦੇ ਵਿੱਚ। 3 ਨਵੰਬਰ ਨੂੰ SGPC ਦਾ ਇਜਲਾਸ ਸੱਦਿਆ ਗਿਆ ਔਰ ਨਵੇਂ ਪ੍ਰਧਾਨ, ਨਵੇਂ ਅਹੁਦੇਦਾਰ, ਅੰਤਰਿਮ ਕਮੇਟੀ, ਇਹ ਸਾਰੇ ਚੁਣੇ ਜਾਂਦੇ ਨੇ। ਪਿਛਲੇ ਸਾਲ 28 ਅਕਤੂਬਰ ਨੂੰ, ਮੈਨੂੰ ਜਿੱਥੋਂ ਤੱਕ ਯਾਦ ਹੈ, ਇਹ ਫੈਸਲਾ ਹੋਇਆ ਸੀ। ਹਰਜਿੰਦਰ ਸਿੰਘ ਧਾਮੀ ਪ੍ਰਧਾਨ ਬਣੇ ਸੀ। ਹਰਜਿੰਦਰ ਸਿੰਘ ਧਾਮੀ ਨੂੰ 107 ਵੋਟਾਂ ਪਈਆਂ, ਬੀਬੀ ਜਗੀਰ ਕੌਰ ਨੂੰ ਵੋਟਾਂ ਪਈਆਂ ਸੀ 33। ਉਦੋਂ 77 ਵੋਟਾਂ ਦੇ ਫਰਕ ਨਾਲ ਜਿੱਤੇ ਸੀ ਹਰਜਿੰਦਰ ਸਿੰਘ ਧਾਮੀ। ਉਦੋਂ ਦੀਆਂ ਸਥਿਤੀਆਂ 'ਚ ਬਾਅਦ 'ਚ ਬੜੇ ਬਦਲਾਅ ਆਏ। ਅਕਤੂਬਰ ਤੋਂ ਬਾਅਦ ਦਸੰਬਰ ਆਇਆ। ਦਸੰਬਰ ਨੂੰ 2 ਦਸੰਬਰ ਦਾ ਹੁਕਮਨਾਮਾ ਸਾਹਿਬ ਆਏ, 7 ਮੈਂਬਰੀ ਕਮੇਟੀ ਬਣੀ, 5 ਮੈਂਬਰੀ ਰਹਿ ਗਈ, ਭਰਤੀ ਹੋਈ। ਸੁਖਬੀਰ ਸਿੰਘ ਬਾਦਲ ਨੇ ਡੈਲੀਗੇਟ ਮੈਂਬਰ ਬਣਾਏ, ਪ੍ਰਧਾਨਗੀ ਦੀ ਚੋਣ ਲੜੀ, ਜਿੱਤੀ। ਪੁਨਰ ਸੁਰਜੀਤ ਅਕਾਲੀ ਦਲ ਹੋ ਗਿਆ, 15 ਲੱਖ ਦੇ ਜ਼ਿਆਦਾ ਭਰਤੀ ਕੀਤੀ 5 ਮੈਂਬਰੀ ਕਮੇਟੀ ਨੇ, ਡੈਲੀਗੇਟ ਚੁਣੇ ਗਏ, gyani Harpreet singh ਪ੍ਰਧਾਨ ਚੁਣ ਲਏ, ਬੀਬੀ ਸਤਵੰਤ ਕੌਰ ਪੰਥਕ ਕੌਂਸਲ ਦੇ ਚੇਅਰਪਰਸਨ। ਬਹੁਤ ਸਾਰੇ ਲੋਕ ਪੁਨਰ ਸੁਰਜੀਤ ਅਕਾਲੀ ਦਲ ਨਾਲ ਚਲੇ ਗਏ। ਹੁਣ ਦੇਖੋ, ਪਿਛਲੀ ਵਾਰੀ ਕਿਰਪਾਲ ਸਿੰਘ ਬਡੂੰਗਰ ਨੇ ਨਾਮ ਪ੍ਰਸਤਾਵਿਤ ਕੀਤਾ ਸੀ ਹਰਜਿੰਦਰ ਸਿੰਘ ਧਾਮੀ ਦਾ ਪ੍ਰਧਾਨਗੀ ਲਈ, ਤਾਇਦ ਕੀਤੀ ਸੀ ਗੋਬਿੰਦ ਸਿੰਘ ਲੌਂਗੋਵਾਲ ਉਹਨਾਂ ਨੇ। ਹੁਣ ਗੋਬਿੰਦ ਸਿੰਘ ਲੌਂਗੋਵਾਲ ਨੇ ਪੁਨਰ ਸੁਰਜੀਤ ਅਕਾਲੀ ਦਲ 'ਚ, ਕਿਰਪਾਲ ਸਿੰਘ ਬਡੂੰਗਰ 7 ਮੈਂਬਰੀ ਕਮੇਟੀ ਦੇ ਮੈਂਬਰ ਬਣਾਏ ਗਏ ਸੀ ਗਿਆਨੀ ਰਘਬੀਰ ਸਿੰਘ ਔਰ ਪੰਜ ਸਿੰਘ ਸਾਹਿਬਾਨਾਂ ਵੱਲੋਂ। ਕਿਰਪਾਲ ਸਿੰਘ ਬਡੂੰਗਰ ਅਸਤੀਫਾ ਦੇ ਗਏ ਸੀ 7 ਮੈਂਬਰੀ ਕਮੇਟੀ ਚੋਂ, ਹਰਜਿੰਦਰ ਸਿੰਘ ਧਾਮੀ ਵੀ ਅਸਤੀਫਾ ਦੇ ਗਏ ਸੀ, 5 ਮੈਂਬਰ ਰਹਿ ਗਏ ਸੀ। ਹੁਣ ਜਿਹੜਾ ਤੁਹਾਡਾ ਸਵਾਲ ਹੈ, ਉਹਨੂੰ ਜੇ ਮੈਂ ਅੱਗੇ ਵਧਾਵਾਂ, ਪਹਿਲਾ ਤਾਂ ਸਵਾਲ ਇਹ ਹੈ, ਸੁਖਬੀਰ ਬਾਦਲ ਧੜੇ ਲਈ ਇੱਕ ਬਹੁਤ ਵੱਡਾ ਚੈਲੰਜ ਹੈ ਵੀ ਕੀ ਸੁਖਬੀਰ ਬਾਦਲ ਦੇ ਧੜੇ ਦੇ ਨਾਲ ਬਹੁ ਗਿਣਤੀ SGPC ਮੈਂਬਰ ਖੜੇ ਨੇ? ਕੀ ਜਦੋਂ ਪੁਨਰ ਸੁਰਜੀਤ ਅਕਾਲੀ ਦਲ ਬਣ ਗਿਆ ਜਾਂ Sukhbir singh ਬਾਦਲ ਦੇ ਧੜੇ ਚੋਂ ਕਈ ਲੀਡਰ ਛੱਡ ਗਏ, ਗੋਬਿੰਦ ਸਿੰਘ ਲੌਂਗੋਵਾਲ ਵਰਗੇ ਲੀਡਰ ਛੱਡ ਗਏ, ਕੀ SGPC ਮੈਂਬਰ ਸੁਖਬੀਰ ਸਿੰਘ ਬਾਦਲ ਦੇ ਧੜੇ ਨਾਲ ਅੱਜ ਵੀ ਵੱਧ ਨੇ? ਇਹਦੀ ਪਰਖ ਹੋਣੀ ਹੈ 3 ਨਵੰਬਰ ਨੂੰ। ਕੈਂਡੀਡੇਟ ਸੁਖਬੀਰ ਸਿੰਘ ਬਾਦਲ ਕਿਹਨੂੰ ਬਣਾਉਂਦੇ ਨੇ? ਕੀ ਹੁਣ ਵੀ ਹਰਜਿੰਦਰ ਸਿੰਘ ਧਾਮੀ ਹੀ ਪ੍ਰਧਾਨਗੀ ਦੇ ਕੈਂਡੀਡੇਟ ਹੋਣਗੇ ਸੁਖਬੀਰ ਬਾਦਲ ਧੜੇ ਵੱਲੋਂ ਜਾਂ ਪ੍ਰਧਾਨਗੀ ਦੇ ਕੈਂਡੀਡੇਟ ਬਦਲੇ ਜਾਣਗੇ? ਇਹੀ ਸਵਾਲ ਦੂਸਰੇ ਗਰੁੱਪ ਤੇ ਹੈ। ਪਿਛਲੀ ਵਾਰੀ ਉਹਨਾਂ ਨੇ ਬੀਬੀ ਜਗੀਰ ਕੌਰ ਨੂੰ ਪ੍ਰਧਾਨਗੀ ਦਾ ਕੈਂਡੀਡੇਟ ਬਣਾਇਆ ਸੀ। ਕੀ ਇਸ ਵਾਰ ਵੀ ਪ੍ਰਧਾਨਗੀ ਦੇ ਕੈਂਡੀਡੇਟ ਬੀਬੀ ਜਗੀਰ ਕੌਰ ਹੋਣਗੇ ਜਾਂ ਦੂਜੇ ਪਾਸਿਓਂ ਗੋਬਿੰਦ ਸਿੰਘ ਲੌਂਗੋਵਾਲ ਵੀ ਹੋ ਸਕਦੇ ਨੇ, ਕਿਉਂਕਿ ਉਹ ਸਾਬਕਾ ਪ੍ਰਧਾਨ ਨੇ SGPC ਦੇ? ਇਹ ਬੜਾ ਦਿਲਚਸਪ ਰਹੇਗਾ। ਦੇਖੋ, ਪਿਛਲੀ ਵਾਰੀ ਜਦੋਂ 28 ਅਕਤੂਬਰ ਨੂੰ ਇਜਲਾਸ ਬੁਲਾਇਆ ਗਿਆ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਇਸ ਵਾਰ ਵੀ ਉੱਥੇ ਹੀ ਹੈ, 185 ਮੈਂਬਰ ਸੀ ਉਦੋਂ ਕੁੱਲ। ਉਦੋਂ 37 ਮੈਂਬਰ ਦੁਨੀਆ ਤੋਂ ਜਾ ਚੁੱਕੇ ਸੀ, 148 ਮੈਂਬਰ ਵੋਟਾਂ ਪਾ ਸਕਦੇ ਸੀ, 7 ਵਿਦੇਸ਼ ਗਏ ਹੋਏ ਸੀ, 141 ਨੇ ਵੋਟਾਂ ਪਾਈਆਂ। ਉਹਨਾਂ ਦੇ ਵਿੱਚੋਂ 33 ਬੀਬੀ ਜਗੀਰ ਕੌਰ ਦੇ ਸਮਰਥਨ ਚ ਆ ਗਏ ਬਤੌਰ ਪ੍ਰਧਾਨਗੀ ਲਈ ਔਰ 107 ਮੈਂਬਰਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਵੋਟ ਪਾਈ। ਹੁਣ ਦੋ ਧੜੇ ਤਾਂ ਹੈਗੇ ਨੇ ਨਾ, ਅਗਰ ਸਰਬਸੰਮਤੀ ਬਣ ਜਾਂਦੀ ਹੈ ਇੱਕ ਨਾਂ ਤੇ ਉਹ ਗੱਲ ਵੱਖਰੀ ਹੈ, ਉਹਦੀ ਸੰਭਾਵਨਾ ਘੱਟ ਹੈ। 3 ਨਵੰਬਰ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸੁਖਬੀਰ ਬਾਦਲ ਵੱਲੋਂ, ਇਹਨਾਂ ਦੀ ਧਿਰ ਵੱਲੋਂ ਜਿਹੜਾ ਵੀ ਕੈਂਡੀਡੇਟ ਖੜਾ ਹੋਏਗਾ, ਉਹਦੇ ਮੁਕਾਬਲੇ ਹਰਜੋਤ ਜੀ ਦੂਸਰੇ ਪਾਸੇ ਕੈਂਡੀਡੇਟ ਆਏਗਾ। ਹੁਣ ਉਹ ਕੌਣ ਆਏਗਾ, ਇਹਦੇ ਤੇ ਗੱਲ ਖੜੀ ਹੈ, ਤੇ ਸੁਖਬੀਰ ਬਾਦਲ ਧੜੇ ਵੱਲੋਂ ਕੌਣ ਆਏਗਾ, ਇਹਦੇ ਤੇ ਗੱਲ ਖੜੀ ਹੈ, ਤੇ ਦੋਨਾਂ ਪਾਸੇ ਕਿੰਨੇ ਕਿੰਨੇ SGPC ਮੈਂਬਰ ਸਮਰਥਨ ਚਾਹੁੰਦੇ ਨੇ। ਕਿ ਅੱਜ ਵੀ ਸੁਖਬੀਰ ਬਾਦਲ ਧੜੇ ਨਾਲ ਵੱਧ SGPC ਮੈਂਬਰ ਨੇ ਇੱਕ, ਜਾਂ ਦੂਸਰੇ ਪਾਸੇ ਜਿਹੜਾ ਕੈਂਡੀਡੇਟ ਹੋਏਗਾ ਜਿਨ੍ਹਾਂ ਨੂੰ ਸਮਰਥਨ ਹੋਏਗਾ ਪੁਨਰ ਸੁਰਜੀਤ ਅਕਾਲੀ ਦਲ ਦਾ ਜਾਂ ਅਕਾਲੀ ਦਲ ਅੰਮ੍ਰਿਤਸਰ ਦਾ ਜਾਂ ਦੂਜਿਆਂ ਦਾ, ਕੀ ਉਹ ਸਾਰੇ ਇੱਕ ਪਾਸੇ ਹੋ ਜਾਣਗੇ? ਮਤਲਬ ਕਿ SGPC ਦੀਆਂ ਚੋਣਾਂ ਬੜੀਆਂ ਦਿਲਚਸਪ ਹੋ ਸਕਦੀਆਂ ਨੇ। ਇੱਕ ਅੱਧੇ ਦਿਨ ਚ ਪਤਾ ਲੱਗ ਜਾਏਗਾ ਕਿ ਕੀ ਇਸ ਵਾਰ ਵੀ ਮੈਂਬਰ 185 ਨੇ ਉਹਨਾਂ ਦੇ ਵਿੱਚੋਂ ਜਾਂ ਹੋਰ ਘਟੇ, ਕਿਉਂਕਿ ਪਿਛਲੀ ਵਾਰੀ ਜਦੋਂ ਵੋਟਾਂ ਸੀ 37 ਮੈਂਬਰ ਦੁਨੀਆ ਤੋਂ ਗਏ, ਹੁਣ ਮੈਂਬਰ ਕਿੰਨੇ ਰਹਿ ਗਏ ਔਰ ਕਿੰਨੇ ਵੋਟ ਪਾਉਣ ਆਉਂਦੇ ਨੇ? ਪਿਛਲੀ ਵਾਰੀ 7 ਗੈਰ ਹਾਜ਼ਰ ਰਹੇ। ਸੋ ਅਗਰ 148 ਪਿਛਲੀ ਵਾਰ ਦਾ ਅੰਕੜਾ ਮੰਨ ਲਈਏ ਤਾਂ 148 ਐਲੀਜੀਬਲ ਨੇ ਵੋਟਾਂ ਪਾਉਣ ਲਈ। ਹੁਣ ਬਹੁਮਤ ਕਿਸ ਪਾਸੇ ਆਉਂਦਾ ਜਦੋਂ ਵੋਟ ਪੈਣੀ ਹੈ, ਇਹਦੇ ਉੱਪਰ ਨਿਰਭਰ ਕਰਦਾ ਹੈ 3 ਨਵੰਬਰ ਦਾ ਫੈਸਲਾ। ਔਰ 3 ਨਵੰਬਰ ਦੇ ਫੈਸਲੇ ਨੇ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਵੀ ਪ੍ਰਭਾਵਿਤ ਕਰਨਾ ਹੈ। ਅਗਰ ਤਾਂ Sukhbir singh ਬਾਦਲ ਦੀ ਧਿਰ ਉਸੇ ਤਰ੍ਹਾਂ ਬਹੁਤ ਵੱਡੇ ਬਹੁਮਤ ਨਾਲ ਜਿੱਤ ਗਈ, ਜਿਵੇਂ ਪਿਛਲੀ ਵਾਰੀ ਬੀਬੀ ਜਗੀਰ ਕੌਰ ਦੀ ਧਿਰ ਨੂੰ ਸਿਰਫ 33 ਵੋਟਾਂ ਮਿਲੀਆਂ, ਕੀ ਉਹਨਾਂ ਨੂੰ ਇਸ ਵਾਰ 33 ਤੋਂ ਵੱਧਦੀਆਂ ਨੇ? ਸੁਖਬੀਰ ਬਾਦਲ ਦੀਆਂ ਕਿੰਨੀਆਂ ਘਟਦੀਆਂ ਨੇ? ਘਟ ਕੇ ਵੀ ਅਗਰ ਸੁਖਬੀਰ ਬਾਦਲ ਦੀ ਧਿਰ ਜਿੱਤਦੀ ਹੈ ਤਾਂ ਵੀ ਪ੍ਰਧਾਨ ਉਹਨਾਂ ਦਾ ਹੈ। ਪਰ ਅਗਰ ਸੁਖਬੀਰ ਬਾਦਲ ਦੀ ਧਿਰ ਘਟ ਕੇ ਵੀ ਜਿੱਤਦੀ ਹੈ ਤੇ ਦੂਜੇ ਪਾਸੇ ਵੱਧ ਜਾਂਦੀਆਂ ਨੇ, ਇਹਦਾ ਮਤਲਬ ਹੈ ਪੰਥਕ ਧਿਰਾਂ, ਸੁਖਬੀਰ ਬਾਦਲ ਦੀਆਂ ਵਿਰੋਧੀ ਧਿਰਾਂ ਤਕੜੀਆਂ ਹੋ ਰਹੀਆਂ ਨੇ, ਤੇ ਫਿਰ ਉਹ ਸਾਰੇ ਦਾ ਅਸਰ ਤਰਨਤਾਰਨ ਦੀ ਜ਼ਿਮਨੀ ਚੋਣ ਤੇ ਵੀ ਪਏਗਾ। ਅਗਰ ਦੇਖੋ ਚੋਣਾਂ 'ਚ ਹਾਰ ਜਿੱਤ ਹੁੰਦੀ ਹੈ, ਅੱਜ ਤੱਕ ਸੁਖਬੀਰ ਬਾਦਲ ਦੀ ਧਿਰ ਕੋਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਨਹੀਂ ਗਿਆ, ਪਰ ਜੇ SGPC ਦੀ ਪ੍ਰਧਾਨਗੀ ਦੂਜੀ ਧਿਰ ਕੋਲੇ ਚਲੀ ਜਾਂਦੀ ਹੈ, ਉਹ ਮੈਂਬਰਾਂ ਦੇ ਹੱਥ ਹੈ। ਤੇ ਅਗਰ, ਕਿਉਂਕਿ gyani Harpreet singh ਨੇ ਜਦੋਂ ਪੁਨਰ ਸੁਰਜੀਤ ਅਕਾਲੀ ਦਲ ਦੀ ਪ੍ਰਧਾਨਗੀ ਦਾ ਅਹੁਦਾ ਸਾਂਭਿਆ, ਉਹਨਾਂ ਨੇ ਕਿਹਾ ਸੀ ਹੁਣ ਸਾਡਾ ਅਗਲਾ ਟੀਚਾ ਹੈ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਾਸਲ ਕਰਨੀ।
ਕਿਉਂਕਿ ਉਹ ਇੱਕ ਪੰਥਕ ਮਤਭੇਦ ਨੇ ਕਿ Sukhbir singh ਬਾਦਲ ਦੀ ਧਿਰ ਵਾਲੇ ਪਾਸੇ ਪੰਥਕ ਰਵਾਇਤਾਂ ਨੂੰ ਢਾਹ ਲੱਗੀ, ਸੰਸਥਾਵਾਂ ਕਮਜ਼ੋਰ ਹੋਈਆਂ ਨੇ, ਉਹ ਸਾਰਾ ਕੁਝ ਪਤਾ ਹੈ ਪੰਜਾਬੀਆਂ ਨੂੰ। ਅਗਰ ਉਲਟ ਫੇਰ ਹੋ ਗਿਆ, 3 ਨਵੰਬਰ ਨੂੰ ਸੁਖਬੀਰ ਬਾਦਲ ਦੀ ਧਿਰ SGPC ਦੀਆਂ ਚੋਣਾਂ, ਹਾਲਾਂਕਿ ਹਜੇ ਵੀ ਉਹਨਾਂ ਦੀ ਜਿੱਤ ਦੀ ਸੰਭਾਵਨਾ ਹੈ, ਪਰ ਕਿਉਂਕਿ ਫੈਸਲਾ ਮੈਂਬਰਾਂ ਨੇ ਕਰਨਾ ਹੈ, ਮੈਂ ਸਿਰਫ ਸੰਭਾਵਨਾ ਜਤਾ ਸਕਦਾ, ਮੈਂਬਰਾਂ ਨੇ ਫੈਸਲਾ ਕਰਨਾ ਹੈ। ਅਗਰ ਮੈਂਬਰ ਸੁਖਬੀਰ ਬਾਦਲ ਦੇ ਕੈਂਡੀਡੇਟ ਦੇ ਉਲਟ ਪਾ ਗਏ SGPC member, ਕਿਉਂਕਿ ਉਹ ਵੋਟ ਪਾ ਸਕਦੇ ਨੇ, ਅਗਰ ਉਹ ਉਲਟ ਵੋਟ ਪਾ ਗਏ ਤੇ SGPC ਦਾ ਪ੍ਰਧਾਨ ਦੂਜੀ ਧਿਰ ਦਾ ਬਣ ਗਿਆ, ਤੇ ਇਹ ਸਿੱਖ ਇਤਿਹਾਸ ਦੇ ਵਿੱਚ ਮੈਨੂੰ ਲੱਗਦਾ ਸਭ ਤੋਂ ਵੱਡਾ ਪੰਥਕ ਹਲਕਿਆਂ ਦੇ ਵਿੱਚ ਉਲਟ ਫੇਰ ਹੋਏਗਾ। ਸੋ ਇਸ ਕਰਕੇ 3 ਨਵੰਬਰ ਦਾ ਦਿਨ ਬਹੁਤ ਮਹੱਤਵਪੂਰਨ ਹੈ। ਸੁਖਬੀਰ ਸਿੰਘ ਬਾਦਲ ਵੱਧ ਤੋਂ ਵੱਧ SGPC ਮੈਂਬਰਾਂ ਨੂੰ ਆਪਣੇ ਨਾਲ ਜੋੜ ਕੇ ਰੱਖ ਰਹੇ ਨੇ, ਲਗਾਤਾਰ ਸੰਪਰਕ 'ਚ ਨੇ।
ਜੀ
ਦੂਸਰੀ ਧਿਰ ਵੀ SGPC ਮੈਂਬਰਾਂ ਨੂੰ ਆਪਣੀਆਂ ਨੀਤੀਆਂ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਜੋ ਕੁਝ ਹੋ ਰਿਹਾ ਸਾਨੂੰ ਦਿਖ ਨਹੀਂ ਰਿਹਾ, ਪਰ ਇਹ ਸਭ ਕੁਝ ਚੱਲ ਰਿਹਾ ਹੈ, ਟੈਲੀਵਿਜ਼ਨਾਂ ਤੇ ਟੈਲੀਫੋਨਾਂ ਤੇ ਚੱਲ ਰਿਹਾ, ਨਿੱਜੀ ਤੌਰ ਤੇ ਸੁਨੇਹੇ ਲੱਗ ਰਹੇ ਨੇ, ਮੁਲਾਕਾਤਾਂ ਹੋ ਰਹੀਆਂ ਨੇ। ਹਰ ਧਿਰ ਵੱਧ ਤੋਂ ਵੱਧ SGPC ਮੈਂਬਰਾਂ ਦਾ ਸਮਰਥਨ ਹਾਸਲ ਕਰਨ ਦੀ ਜੋੜ ਤੋੜ ਦੇ ਵਿੱਚ ਲੱਗੇ ਹੋਏ ਨੇ। ਜੋੜ ਤੋੜ ਭਾਵ ਕਿ ਕੋਈ ਗੈਰ ਕਾਨੂੰਨੀ ਗੱਲ ਨਹੀਂ ਹਜੇ ਤੱਕ ਸਾਹਮਣੇ ਆਈ, ਸੰਵਿਧਾਨਿਕ ਦਾਇਰੇ 'ਚ ਕਾਨੂੰਨੀ ਤੌਰ ਤੇ ਹਜੇ ਤੱਕ ਕੋਈ ਇਲਜ਼ਾਮਬਾਜ਼ੀ ਬਾਹਰ ਨਹੀਂ ਆਈ।
ਜੀ
ਸੋ ਇਸ ਕਰਕੇ 3 ਨਵੰਬਰ ਮਹੱਤਵਪੂਰਨ ਹੈ। 3 ਨਵੰਬਰ ਦਾ ਜਿਹੜਾ ਫੈਸਲਾ ਹੈ ਉਹ ਬਹੁਤ ਕੁਝ ਪੰਜਾਬ ਦੀ ਸਿਆਸਤ 'ਚ ਬਦਲ ਦੇਗਾ, ਮੈਨੂੰ ਲੱਗਦਾ।
ਜੀ, ਬਿਲਕੁਲ ਸਹੀ ਗੱਲ ਹੈ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਪੰਜਾਬ ਦੀ ਵੱਖ-ਵੱਖ ਸਿਆਸੀ ਮੁੱਦੇ ਔਰ ਅਸੀਂ ਗੱਲ ਕਰੀਏ ਪੰਥਕ ਪੋਲਿਟਿਕਸ ਤੇ ਜੋ ਹੈ ਬਹੁਤ ਹੀ ਵਧੀਆ ਢੰਗ ਦੇ ਨਾਲ ਵਿਸ਼ਲੇਸ਼ਣ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਸੁਝਾਅ ਵੀ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਕਰਦੇ ਨੇ। ਜਿਹੜੇ ਦਰਸ਼ਕਾਂ ਨੇ ਹੁਣ ਤੱਕ ਵੀ Punjab Belt Channel ਸਬਸਕ੍ਰਾਈਬ ਨਹੀਂ ਕੀਤਾ, ਮੈਂ ਜ਼ਰੂਰ ਕਹਿਣਾ ਚਾਹੂੰਗੀ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਆਉਂਦੇ ਸਮੇਂ ਦੇ ਵਿੱਚ ਵੀ ਪੰਜਾਬ ਦੀ ਸਿਆਸਤ ਨਾਲ ਜੁੜੇ ਖਾਸ ਮੁੱਦਿਆਂ ਦੇ ਵਿੱਚ ਤੁਸੀਂ ਵੀ ਆਪਣੇ ਕਮੈਂਟਸ ਦੇ ਜ਼ਰੀਏ ਇਸ ਚਰਚਾ ਦਾ ਵਿਸ਼ਾ ਦੇ ਜੋ ਅਲੱਗ-ਅਲੱਗ ਵਿਸ਼ਿਆਂ ਦੇ ਉੱਪਰ ਆਪਣੀ ਰਾਏ, ਆਪਣੇ ਸੁਝਾਅ ਕਮੈਂਟਸ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਹੋ। ਸੋ ਫਿਲਹਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ Harjot Kaur ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਸੋ ਬਹੁਤ ਬਹੁਤ ਧੰਨਵਾਦ।